ਹਾਂਜੀ, ਦੂਰੀ ਵਾਰ ਫਿਰ ਸਵਾਗਤ ਹੈ ਸਾਡੇ ਲਾਈਵ 'ਚ, ਕਿਉਂਕਿ ਉੱਥੇ ਨੈੱਟ ਨਹੀਂ ਆ ਰਿਹਾ ਸੀ, ਨੈੱਟ ਦੀ ਰੇਂਜ ਘੱਟ ਸੀ, ਇਸ ਕਰਕੇ ਕੱਟੀ ਗਈ ਲਾਈਵ। ਹੁਣ ਨਹੀਂ ਕੱਟਿਆ ਜਾਂਦਾ ਕਿਉਂਕਿ ਨੈੱਟ ਦੇ ਕੋਲ ਹੀ ਬੈਠ ਗਿਆ, ਵਾਈਫਾਈ ਚੱਲਦਾ, ਇਸ ਕਰਕੇ ਉਸ ਕਮਰੇ 'ਚ ਰੇਂਜ ਘੱਟ ਆਈ, ਇਸ ਕਰਕੇ ਕੱਟਿਆ ਗਿਆ। ਆਪਾਂ ਗੱਲ ਕਰਦੇ ਸੀ ਅਨਮੋਲ ਕਵਾਤਰੇ ਦੀ, ਠੀਕ ਹੈ ਜੀ। ਅਨਮੋਲ ਕਵਾਤਰੇ ਨੇ ਅੱਜ ਤੱਕ ਜਿੰਨਾ ਵੀ ਮੰਨ ਕੇ ਚੱਲ ਉਹਨੇ ਕੀਤਾ, ਰੱਖ ਲਾ ਅਨਮੋਲ ਹੋਇਆ, ਕਈ ਹੈਗੇ ਇਹ ਆ ਤਿੰਨ ਚਾਰ ਜਣੇ। ਕਦੇ ਤੁਸੀਂ ਸਿੱਖਾਂ ਦਾ ਤੁਸੀਂ ਭੇਸ ਬਦਲ ਕੇ ਜਾ ਵੜਿਓ। ਮੈਂ ਬਾਹਰ ਜਿਹੜੇ ਜਿੰਨੇ ਵੀ ਬਾਹਰ ਬੈਠੇ ਆ ਉਹਨਾਂ ਨੂੰ ਕਹਿ ਦਿੰਦਾ ਵੀ ਤੁਸੀਂ ਪੈਸੇ ਘੱਲਦੇ ਹੋ, ਜਾਂ ਇੱਥੋਂ ਦੇ ਕੋਈ ਵੀ ਸਿੱਖ ਮੁੰਡੇ ਹੈਗੇ ਆ ਤਕੜੇ ਘਰਾਂ ਦੇ, ਉਹ ਪੈਸੇ ਦੇ ਦਿੰਦੇ ਆ ਰੱਖ ਲਾ, ਤੇ ਤੁਸੀਂ ਇੱਕ ਦਿਨ ਭੇਸ ਬਦਲ ਕੇ ਜਾਓ ਉਹਨਾਂ ਕੋਲੇ। ਤੇ ਜੇ ਥੋਥੋਂ ਮੈਂ ਦਾਅਵੇ ਨਾਲ ਕਹਿਣਾ, ਥੋਥੋਂ ਪੁੱਛਣਗੇ ਤੁਹਾਡੇ ਕੋਲੇ ਕਿੰਨੀ ਜ਼ਮੀਨ ਆ, ਫੇਰ ਆਖਣਗੇ ਤੁਸੀਂ ਸਰਪੰਚ ਤੇ ਰੱਖ ਲਾ ਸਰਪੰਚਾਂ ਤੋਂ ਤੇ ਰੱਖ ਲਾ ਮੈਂਬਰਾਂ ਤੋਂ ਤੁਸੀਂ ਮੋਹਰ ਲਵਾ ਕੇ ਲੈ ਕੇ ਆਓ, ਕਾਗਜ਼ ਲੈ ਕੇ ਆਓ। ਨਾਲੇ ਭਾਵੇਂ ਤੁਸੀਂ ਪੈਸੇ ਦਿੱਤੇ ਹੋਣ, 500 ਰੁਪਈਆ ਦਿੱਤਾ ਤੁਸੀਂ ਤੇ 500 ਦਾ ਇਲਾਜ ਆ, ਚੱਲ ਥੋੜ੍ਹਾ ਹੀ ਮੋਟਾ ਇਲਾਜ ਕਰਵਾਉਣਾ, ਪੈਸੇ ਤਾਂ ਬਾਹਲੇ ਦਿੱਤੇ ਜਾਂਦੇ ਆ, ਇਸ ਗੱਲ ਦਾ ਕੋਈ ਸ਼ੱਕ ਨਹੀਂ। ਤੇ ਪਰ ਉਹ ਤੁਹਾਡੇ ਪੈਸੇ ਤੁਹਾਡੇ 'ਤੇ ਨਹੀਂ ਲਾ ਸਕਦੇ। ਉਹ ਆਖਣਗੇ ਤੁਹਾਡੇ ਕੋਲੇ ਜ਼ਮੀਨ ਇੰਨੀ ਹੈ ਤੇ ਜੇ ਤੁਹਾਡੇ ਕੋਲੇ ਜ਼ਮੀਨ ਹੈਗੀ ਹੈ ਤਾਂ ਤੁਸੀਂ ਇਲਾਜ ਆਪ ਕਰਾ ਸਕਦੇ ਹੋ। ਉਹ ਸਿਰਫ ਨਾ ਮੰਨ ਕੇ ਚੱਲ ਯੂਪੀ ਬਿਹਾਰ ਦੇ ਭਈਆਂ ਦਾ ਇਲਾਜ ਕਰਨ ਖਾਤਰ ਬੈਠਾ ਉਹ। ਉਹ ਆਪ ਇੱਕ ਉਸ ਧਾਰਨਾ ਦਾ ਬੰਦਾ ਹੈ, ਉਹਦੀ ਧਾਰਨਾ ਤੋਂ ਪਤਾ ਲੱਗ ਜਾਊਗਾ, ਠੀਕ ਹੈ ਨਾ। ਹੁਣ ਉਹ ਪਾਪੂਲਰ ਇੰਨਾ ਜ਼ਿਆਦਾ ਕਰਤਾ ਤੁਸੀਂ, ਉਹ ਰੱਖ ਲਾ ਜੇ ਗਰੀਬ, ਜੇ ਉਹ ਕਹਿੰਦਾ ਨਾ ਮੈਂ ਪੰਜ ਪੈਸੇ ਨਹੀਂ ਲੈਂਦਾ, ਪੰਜ ਪੈਸੇ ਮੰਨ ਕੇ ਚੱਲ ਤੂੰ ਐਡਾ ਵੱਡਾ YouTube channel ਇੱਕ ਨਹੀਂ ਦੋ ਚਲਾ ਰਿਹਾ, ਫੇਸਬੁੱਕ ਪੇਜ ਤੇਰਾ ਹੈ, ਠੀਕ ਹੈ ਨਾ। ਇਹ ਕੰਮ ਸਰਕਾਰਾਂ ਦਾ ਹੁੰਦਾ ਹੈ। ਸਿਹਤ, ਸਿੱਖਿਆ, ਰੁਜ਼ਗਾਰ, ਤਿੰਨ ਚੀਜ਼ਾਂ, ਸਿਹਤ ਤੇ ਸਿੱਖਿਆ ਤੇ ਰੁਜ਼ਗਾਰ, ਇਹ ਪੰਜਾਬ ਸਰਕਾਰ ਨੇ ਦੇਣਾ ਸੀ। ਜੇ ਤੂੰ ਇਹਦੀ ਥਾਂ 'ਤੇ ਇੰਨਾ ਤੇਰੇ ਕੋਲੇ ਵੱਡਾ ਪਲੇਟਫਾਰਮ ਹੈ ਤੇ ਤੂੰ ਇਹ ਗੱਲਾਂ ਕਰੇ ਵੀ ਹਾਂ ਭਗਵੰਤ ਸਿਆਂ ਤੂੰ ਰੱਖ ਲਾ ਮੁਹੱਲਾ ਕਲੀਨਿਕ ਤਾਂ ਖੋਲ੍ਹੀ ਜਾਂਦਾ ਤੇ ਜਿਹੜੇ ਪੁਰਾਣੇ ਸਰਕਾਰੀ ਹਸਪਤਾਲ ਆ, ਉਹਨਾਂ ਨੂੰ ਵੀ ਤੂੰ ਮਤਲਬ ਮੰਨ ਕੇ ਚੱਲ ਡਿਸਟਰਾਏ ਕਰੀ ਜਾਂਦਾ, ਖਤਮ ਕਰੀ ਜਾਂਦਾ। ਕਿਉਂ, ਕਿਹੜੇ ਚੱਕਰਾਂ ਦੇ ਵਿੱਚ? 934 ਕਰੋੜ ਰੁਪਈਆ, ਲਗਭਗ 934 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਇਸ ਕਰਕੇ ਰੋਕ ਲਿਆ ਕਿ ਤੂੰ ਰੱਖ ਲਾ ਮੁਹੱਲਾ ਕਲੀਨਿਕ ਤੇ ਲਾਊਂਗਾ, ਅਸੀਂ ਸਰਕਾਰੀ ਹਸਪਤਾਲਾਂ ਖਾਤਰ, ਸਿਹਤ ਖਾਤਰ ਦੇਣਾ, ਅਸੀਂ ਐਸ ਲੋਟ ਪੈਸੇ ਨਹੀਂ ਦਿੰਦੇ, ਠੀਕ ਹੈ ਨਾ। ਤੇ ਫਿਰ ਉਹਦੇ ਵਿੱਚ ਦੂਜੀ ਇਹਨਾਂ ਨੇ ਉਹ ਕਹਿੰਦੇ ਚੱਲ ਮੁਹੱਲਾ ਕਲੀਨਿਕ ਨੂੰ ਵੀ ਦੇ ਦਿਓ ਤੇ ਭਗਵੰਤ ਮਾਨ ਦੀ ਫੋਟੋ ਹਟਾ ਦਿਓ। ਇਹਨਾਂ ਨੇ ਸ਼ਾਇਦ ਫੋਟੋਆਂ ਵੀ ਹਟਾ ਤੀਆਂ ਤੇ ਪਰ ਇਹਨਾਂ ਕੋਲ 250 ਕਰੋੜ ਰੁਪਈਆ ਭਰਨਾ ਪੈਂਦਾ ਪਹਿਲਾਂ ਉਹਦੇ ਵਿੱਚ।
ਜੇ 950 ਕਰੋੜ ਦੇ ਕਰੀਬ ਰੱਖ ਲੈ, 934 ਕਰੋੜ ਰੁਪਈਆ, 933 ਕਰੋੜ ਰੁਪਈਆ ਲੈਣਾ ਸੀ ਨਾ, ਉਹਦੇ ਵਿੱਚ 200-250 ਕਰੋੜ ਰੁਪਈਆ ਇਹਨਾਂ ਨੂੰ ਭਰਨਾ ਪੈਂਦਾ ਸੀ। ਜਿਵੇਂ ਆਪਾਂ ਨੂੰ ਸਬਸਿਡੀ ਲੈਂਦੇ ਹਾਂ ਰੱਖ ਲਾ, ਠੀਕ ਹੈ ਨਾ, ਆਪਾਂ ਸਬਸਿਡੀ ਆਪਾਂ ਨੂੰ ਜਿਵੇਂ ਖਾਲਿਆਂ 'ਤੇ ਮਿਲਦੀ ਹੈ ਵੀ 10% ਭਰੋ, 90% ਸਰਕਾਰ ਭਰੂਗੀ। ਉਹ ਚੀਜ਼ ਸੈਂਟਰ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ। ਜਿਹੜੀਆਂ ਐਡੇ ਵੱਡੇ ਸੜਕਾਂ ਦੇ ਜਾਲ ਪੈਣੇ ਸੀ, ਉਹ ਲੋਕਾਂ ਨੂੰ ਸਹੂਲਤ ਹੀ ਸੀ, ਉਹਦੇ ਵਿੱਚ ਕੋਈ ਮਾੜੀ ਗੱਲ ਨਹੀਂ ਸੀ, ਠੀਕ ਹੈ ਨਾ। ਟੱਪਣਾ ਤਾਂ ਰੱਖ ਲਾ 2 ਕਨਾਲਾਂ 'ਚ ਸਾਡੇ ਰਿਸ਼ਤੇਦਾਰਾਂ ਦੀ ਆਈ ਸੀ ਜ਼ਮੀਨ, ਠੀਕ ਹੈ ਨਾ, ਉਹਨਾਂ ਦੀ ਰੱਖ ਲਾ 3 ਕਨਾਲਾਂ ਜ਼ਮੀਨ ਆਈ ਹੈ ਅਤੇ 54 ਲੱਖ ਰੁਪਈਆ ਦਿੱਤਾ ਉਹਨਾਂ ਨੂੰ ਇੱਕ ਘਰ ਨੂੰ। ਅਤੇ ਰੱਖ ਲਾ 9 ਕਨਾਲਾਂ ਥਾਂ ਆਇਆ ਸਾਰਾ ਤਿੰਨ ਘਰਾਂ ਦਾ, ਅਤੇ ਉਹਨਾਂ ਨੂੰ 54 54 ਲੱਖ ਰੁਪਈਆ ਮਿਲਿਆ। ਹੁਣ ਵੇਖ ਲਓ ਕਿਹੜੇ ਉਹਨਾਂ ਨੂੰ ਤਾਂ ਫਾਇਦਾ ਹੋਇਆ, ਨੁਕਸਾਨ ਤਾਂ ਨਹੀਂ ਹੋਇਆ, ਠੀਕ ਹੈ ਨਾ। ਮੰਨਦੇ ਹਾਂ ਵੀ ਜਿਹਦੇ ਕੋਲ ਜ਼ਿਮੀਂਦਾਰ ਛੋਟਾ ਹੈ, ਉਹਦੇ ਕੋਲ ਸ਼ਾਇਦ ਵੀ ਉਹ ਕਿੱਲਾ ਡੇਢ ਕਿੱਲੇ ਵਿੱਚ ਦੀ ਟੱਪਦੀ ਹੈ, ਉਹਦਾ ਤਾਂ ਚੱਲ ਨੁਕਸਾਨ ਮੰਨਦੇ ਹਾਂ ਵੀ ਨੁਕਸਾਨ ਹੋ ਜਾਊਗਾ। ਅਤੇ ਉਹ ਨੁਕਸਾਨ ਵੀ ਨਹੀਂ ਮੰਨਦੇ ਕਿ ਜੇ ਉਹ ਕਿੱਲਾ ਪੂਰਾ ਉਹਦੇ ਵਿੱਚ ਦੀ ਟੱਪਦੀ ਹੈ, ਸਾਰੇ ਕਿੱਲੇ ਵਿੱਚ ਦੀ ਸੜਕ ਟੱਪਦੀ ਹੈ, ਅਤੇ ਉਹਨੂੰ ਕਮ ਸੇ ਕਮ 1.5 ਕਰੋੜ ਰੁਪਈਆ ਮਿਲੂਗਾ, 1.5, 1.75 ਕਰੋੜ ਰੁਪਈਆ। ਅਤੇ 1.75 ਕਰੋੜ 'ਚ ਤਾਂ ਜ਼ਮੀਨ ਉਹਨੂੰ ਵੱਧ ਬਣੂਗੀ, ਘੱਟ ਥੋੜ੍ਹੀ ਬਣਦੀ ਹੈ, ਠੀਕ ਹੈ ਨਾ। ਅਤੇ ਉਹ 14,000 ਕਰੋੜ ਰੁਪਈਆ ਸੈਂਟਰ ਸਰਕਾਰ ਨੇ ਰੋਕ ਲਿਆ, ਸਿਰਫ ਇਹਨਾਂ ਤੋਂ ਇੰਜੀਨੀਅਰਾਂ ਨੂੰ ਰੱਖ ਲਾ ਸਿਕਿਉਰਿਟੀ ਨਹੀਂ ਦੇ ਸਕੇ ਇਹ, ਹੋਰਾਂ ਨੂੰ ਤਾਂ ਕੀ ਦੇਣੀ ਸੀ ਇਹਨਾਂ ਨੇ, ਠੀਕ ਹੈ ਨਾ। ਅਤੇ ਹੁਣ ਗੱਲ ਕਰ ਲੈਂਦੇ ਹਾਂ ਆਪਾਂ ਰੱਖ ਲਾ ਅਨਮੋਲ ਗਗਨ ਮਾਨ ਦੀ, ਰੱਖ ਲਾ ਜਿਹੜੇ MLA ਹੈ, ਜਿਹੜੇ 5 ਮਿੰਟਾਂ 'ਚ MSP ਦਿੰਦੇ ਸੀ, ਅਤੇ ਉਹਦਾ ਅੱਜ ਮੰਤਰੀ ਜਿਹੜਾ ਅਹੁਦਾ ਸੀ ਉਹ ਚਲਾ ਗਿਆ, ਕਿਉਂਕਿ ਇਹਨਾਂ ਨੇ ਹੁਣ ਬਦਲ, ਇਹ ਪਹਿਲੀ ਸਰਕਾਰ ਆ ਜਿਹੜੀ 2.5 ਸਾਲਾਂ ਦੇ ਵਿੱਚ ਤੀਜੀ ਵਾਰ ਮੰਤਰੀ ਮੰਡਲ ਬਦਲਣ ਜਾ ਰਹੀ ਹੈ, ਤੀਜੀ ਵਾਰ, ਠੀਕ ਹੈ ਨਾ। ਅਤੇ ਹੌਲੀ ਹੌਲੀ ਮੈਨੂੰ ਐਂ ਲੱਗਦਾ ਆਹ ਹਰਿਆਣਾ ਅਤੇ ਆਹ ਵੋਟਾਂ ਪੈ ਜਾਂਦੇ, ਦਿੱਲੀ ਵਾਲਾ ਇਲੈਕਸ਼ਨ ਹੋ ਗਿਆ ਅਤੇ ਅਰਵਿੰਦ ਕੇਜਰੀਵਾਲ ਜੇ CM ਬਣ ਗਿਆ ਦੂਰੀ ਵਾਰ, 25 ਦੇ ਵਿੱਚ ਇਲੈਕਸ਼ਨ ਹੋਣੇ ਆ, ਅਤੇ ਜੇ 25 ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਉਹ ਜਿੱਤ ਗਿਆ, ਠੀਕ ਹੈ ਨਾ, ਅਤੇ 90%, 100 ਨਹੀਂ ਕਹਿ ਸਕਦਾ, 90% ਕੇਜਰੀਵਾਲ ਰੱਖ ਲਾ ਇਹਨੂੰ CM Bhagwant Mann ਨੂੰ ਅਹੁਦੇ ਤੋਂ ਲਾਹ ਦਊਗਾ। ਅਤੇ ਇੱਥੇ ਕਿਸੇ ਨੇ ਨਹੀਂ ਬੋਲਣਾ ਕਿਉਂਕਿ ਕੰਮ ਹੀ ਨਹੀਂ ਕੀਤਾ। ਕੋਈ ਆ ਜਾਏ ਸਾਡੇ ਲਈ ਉਹ ਡੰਮੀ ਬਣਾਵੇ, ਕੋਈ ਬਣਾਵੇ, ਸਾਡੇ ਲਈ ਤਾਂ ਇਹ ਵੀ ਡੰਮੀ ਸੀ। ਇਹ ਵੀ ਰੱਖ ਲਾ ਅਮਿਤ ਸ਼ਾਹ ਦੇ ਪੈਰਾਂ 'ਚ ਡਿੱਗ ਪੈਂਦਾ। ਇੱਕ ਪਹਿਲਾ ਮੁੱਖ ਮੰਤਰੀ ਦੇਖਿਆ ਸੀ ਪੰਜਾਬ ਦਾ ਜਿਹੜਾ ਮਤਲਬ ਕਿ ਲਲਕਾਰੇ ਨਾਲ ਬੋਲਿਆ, ਠੀਕ ਹੈ ਨਾ, ਹੰਕਾਰ ਪੂਰਾ ਆਪਦੇ ਤਰੀਕੇ ਨਾਲ ਜਵਾਬ ਦਿੱਤਾ। ਜਦੋਂ ਰੱਖ ਲਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੁਲ ਤੋਂ ਮੁੜ ਗਿਆ ਸੀ ਤੇ ਮੈਂ ਕਹਿੰਦਾ ਜਾਨ ਬਚਾ ਕੇ ਮੁੜਿਆ, ਤੇ ਉਹ ਕਹਿੰਦਾ ਤੈਨੂੰ ਜਾਨ ਦਾ ਖਤਰਾ ਕਿੱਥੇ? ਚੰਨੀ ਨੇ ਸਪੀਚ ਦਿੱਤੀ ਹੈ ਰੈਲੀ ਦੇ ਵਿੱਚ, ਕਹਿੰਦਾ ਤੈਨੂੰ ਜਾਨ ਦਾ ਕਿੱਥੇ ਖਤਰਾ ਸੀ, ਉੱਥੇ ਤਾਂ ਚਾਰ ਜਣੇ ਖੜ੍ਹੇ ਸੀ, ਉਹ ਵੀ 2 ਕਿਲੋਮੀਟਰ ਦੂਰ ਧਰਨਾ ਦੀ ਕਿਸਾਨ, ਤੇਰੇ ਹੀ ਬੰਦੇ ਕੋਲੇ ਖੜ੍ਹੇ ਸੀ, ਤੂੰ ਮੁੜ ਗਿਆ, ਇੰਨੇ ਤੈਨੂੰ ਡਰ ਲੱਗਦਾ ਹੈ। ਤੇ ਪੰਜਾਬ ਦੇ ਵਿੱਚ ਮੰਨ ਕੇ ਚੱਲ ਪਹਿਲਾਂ ਸਿਕਿਉਰਿਟੀ, ਪਹਿਲਾਂ ਆਪਦੀ ਮਤਲਬ ਕਿ ਪੂਰੀ ਸਿਕਿਉਰਿਟੀ ਤਿਆਰ ਕਰਕੇ ਆਉਂਦਾ ਤੇ ਜਾਂ ਆਉਂਦਾ ਹੀ ਨਾ। ਇੱਥੋਂ ਤੱਕ ਉਹ ਬੰਦਾ ਬੋਲ ਗਿਆ ਸੀ, ਉਹ ਵੀ ਥਾਪੀ ਮਾਰ ਕੇ। ਤੇ ਇਹ ਬੰਦਾ ਜਦੋਂ ਕੇਜਰੀਵਾਲ, ਉਹ ਰੱਖ ਲਾ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹਿਲੀ ਵਾਰ ਪ੍ਰਧਾਨ ਮੰਤਰੀ ਦੂਰੀ ਵਾਰ ਆਏ ਇੱਥੇ ਪੰਜਾਬ ਦੇ ਵਿੱਚ, ਗੁਰਦਾਸਪੁਰ ਆਏ ਸੀ, ਤੇ ਇਹ ਕਹਿੰਦਾ ਨਾ ਜੀ ਮੈਂ ਮਾਫੀ ਮੰਗਦਾ, ਠੀਕ ਹੈ ਨਾ, ਜਿਹੜੇ ਤੁਹਾਡੇ ਨਾਲ ਹੋਈ ਹੈ, ਐ ਸਲੋਟ ਨਹੀਂ ਹੋਣੀ ਚਾਹੀਦੀ ਸੀ ਪੰਜਾਬ ਦੇ ਵਿੱਚ। ਮੈਨੂੰ ਐਂ ਦੱਸੋ, ਜਿਹੜਾ ਮੁੱਖ ਮੰਤਰੀ ਇੱਕ ਸੂਬੇ ਦਾ ਮੁਖੀ ਹੁੰਦਾ, ਜਿਵੇਂ ਘਰ ਦੇ ਵਿੱਚ ਮੁਖੀ ਹੁੰਦਾ ਨਾ, ਉਵੇਂ ਪੰਜਾਬ ਦਾ ਮੁਖੀ ਹੈ। ਉਹਨੇ ਰੱਖ ਲਾ ਇੱਕ ਪ੍ਰਧਾਨ ਮੰਤਰੀ ਤੋਂ ਮਾਫੀ ਮੰਗੀ ਵੀ ਸਾਡੇ ਲੋਕਾਂ ਨੇ ਗਲਤ ਕੀਤਾ। ਕਮਾਲ ਦੀ ਗੱਲ ਨਾ, ਇਹ ਕਮਾਲ ਦੀ ਗੱਲ ਹੈ ਨਾ। ਇਹੋ ਜਿਹੀਆਂ ਤਾਂ ਗੱਲਾਂ ਕਰਦੇ ਆ ਇਹ। ਤੇ ਡੰਮੀ CM ਹੈ ਇਹ, ਪੂਰਾ CM ਨਹੀਂ ਮੈਂ ਮੰਨਦਾ ਇਹਨੂੰ ਕਦੇ ਵੀ। ਵੀ ਜਿਵੇਂ ਉਹ ਕਹਿ ਦਿੰਦੇ ਉਵੇਂ ਕਰ ਦਿੰਦਾ, ਜਿਵੇਂ ਉਹ ਕਹਿੰਦੇ ਆ ਉਵੇਂ ਕਰ ਦਿੰਦਾ। ਤੇ ਇਹਨਾਂ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ ਸੀ ਇਹਨੂੰ, ਅਨਮੋਲ ਕਵਾਤਰੇ ਵਰਗਿਆਂ ਨੂੰ। ਹੋਰ ਕਈ ਜਣੇ ਆ ਰੱਖ ਲਾ, ਇੱਕ ਹੋਰ ਕਿਹੜਾ ਮਨੁੱਖਤਾ ਦੀ ਸੇਵਾ ਵਾਲਾ, ਮੈਂ ਨਾਂ ਭੁੱਲ ਜਾਂਦਾ, ਉਹ ਹੋਇਆ, ਹੋਰ ਹੈਗੇ ਆ ਤਿੰਨ ਚਾਰ। ਵੀ ਤੁਹਾਡੇ ਰੱਖ ਲਾ 2-2 ਮਿਲੀਅਨ ਫੇਸਬੁੱਕ 'ਤੇ ਰੱਖ ਲਾ ਉਹ ਫੋਲੋਅਰ ਹੈ, YouTube 'ਤੇ ਤਾਂ ਪਤਾ ਨਹੀਂ ਕਿੰਨੇ ਹੋਣਗੇ। ਇਹਦੇ ਵੀ ਰੱਖ ਲਾ ਅਨਮੋਲ ਕਵਾਤਰਾ ਦੇ YouTube 'ਤੇ ਰੱਖ ਲਾ 1 ਮਿਲੀਅਨ ਹੈ, ਤੇ ਇੱਕ ਮੈਨੂੰ ਲੱਗਦਾ ਹਾਫ ਤੋਂ ਜ਼ਿਆਦਾ ਆ, 700 ਦੇ ਕਰੀਬ ਹੋਊਗਾ, ਠੀਕ ਹੈ ਨਾ, ਮੰਨ ਕੇ ਚੱਲ 70,000 ਦੇ ਕਰੀਬ ਹੋਊਗਾ, 70,000 ਬੋਲੀ ਜਾਂਦਾ ਯਾਰ, ਹਾਂ 70,000 ਦੇ ਕਰੀਬ ਹੋਊਗਾ ਉਹ, 70 ਲੱਖ ਦੇ ਕਰੀਬ। 1 ਮਿਲੀਅਨ ਫੇਰ ਹੀ ਬਣੂਗਾ, 10 ਮਿਲੀਅਨ ਪਤਾ ਨਹੀਂ ਕਿਵੇਂ ਯਾਰ, ਮੇਰੇ ਸਮਝ ਤੋਂ ਬਾਹਰ ਹੈ। ਬਸ ਯਾਰ ਮੰਨ ਕੇ ਚੱਲ ਯਾਰ, ਉਹਦੇ ਕੋਲ 1.5 ਕਰੋੜ ਬੰਦਾ ਤਾਂ ਰੱਖ ਲਾ ਫੇਸਬੁੱਕ 'ਤੇ ਬੈਠਾ ਹੈ, ਠੀਕ ਹੈ ਨਾ, YouTube 'ਤੇ, ਤੇ 2 ਕਰੋੜ ਬੈਠਾ ਫੇਸਬੁੱਕ 'ਤੇ। ਤੇ ਉਹ ਬੰਦਾ ਇਹ ਕਾਹਤੋਂ ਨਹੀਂ ਕਹਿੰਦਾ ਵੀ ਸਿਹਤ, ਸਿੱਖਿਆ, ਰੁਜ਼ਗਾਰ ਇਹ ਪੰਜਾਬ ਸਰਕਾਰ ਦਾ ਹੱਕ ਹੈ। ਜਿੱਥੇ ਕੋਈ ਧਰਨਾ ਲੱਗਦਾ, ਕਦੇ ਤੁਸੀਂ ਅਨਮੋਲ ਕਵਾਤਰੇ ਵਰਗਿਆਂ ਨੂੰ ਦੇਖਿਆ?
ਪੰਜਾਬ ਦੇ ਖਾਤਰ ਕਿਤੇ ਵੀ ਧਰਨਾ ਲੱਗਦਾ, ਕਦੇ ਤੁਸੀਂ ਅਨਮੋਲ ਕਵਾਤਰੇ ਨੂੰ ਦੇਖਿਆ? ਨਹੀਂ ਦੇਖਿਆ ਹੋਣਾ, ਕਿਉਂਕਿ ਉਹ ਕਦੇ ਵੀ ਸਰਕਾਰ ਦੇ ਖਿਲਾਫ ਨਹੀਂ ਬੋਲਦਾ। ਉਹਨੂੰ ਐ ਮੇਰੇ ਜਿਹੜਾ ਜਿੰਨੇ ਵੀ ਮੇਰੇ, ਕਿਉਂਕਿ ਉਹਨਾਂ ਨੇ ਕਈ ਪੇਜ ਉਡਾਏ ਆ ਅਤੇ ਉਹਨੂੰ ਐ ਮੇਰਾ ਪੇਜ ਨਾ ਉਡਾ ਦੇਣ, ਆਹ ਚੱਕਰਾਂ ਤੋਂ ਡਰਦੇ ਆ ਲੋਕ। ਅਤੇ ਆਪ ਗਰੀਬਾਂ ਨੂੰ ਦਿਖਾ ਕੇ ਤੁਸੀਂ ਗਰੀਬ ਦਾ ਇਲਾਜ ਕਰਵਾਇਆ ਜ਼ਰੂਰ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਚੱਲ ਉਹ ਕਿਤੋਂ ਦਾ ਵੀ ਹੈ, ਪਰ ਪੰਜਾਬ ਦੇ ਲੋਕਾਂ ਦਾ ਇਲਾਜ ਨਹੀਂ ਕਰਵਾਇਆ, ਪੰਜਾਬ ਦੇ ਖਾਸ ਕਰਕੇ ਸਿੱਖਾਂ ਦਾ ਨਹੀਂ ਇਲਾਜ ਕਰਵਾਇਆ ਤੂੰ, ਠੀਕ ਹੈ ਨਾ। ਦੂਜੀ ਗੱਲ ਰਹੀ ਗੱਲ, ਤੂੰ ਕਦੇ ਵੀ ਇਹਦੀ ਥਾਂ 'ਤੇ ਇਹ ਕੰਮ ਕਰਨ ਦੀ ਥਾਂ 'ਤੇ ਤੂੰ ਇਹ ਕਰ ਪੁੱਛਿਆ ਕਰਦਾ ਵੀ ਤੁਸੀਂ ਸਿਹਤ ਸਿੱਖਿਆ ਰੁਜ਼ਗਾਰ ਹੁੰਦਾ ਤਿੰਨ, ਅਤੇ ਸਿਹਤ ਰੱਖ ਲਾ ਵਿਭਾਗ ਦੇ ਵਿੱਚ ਤੁਸੀਂ ਕੀ ਕੀਤਾ ਰੱਖ ਲਾ, ਸਰਕਾਰੀ ਹਸਪਤਾਲ ਤਾਂ ਰੱਖ ਲਾ ਉਵੇਂ ਪਏ ਹੈ, ਠੀਕ ਹੈ। ਅਤੇ ਜਿਹੜਾ ਤੁਸੀਂ ਆਹ ਮੁਹੱਲਾ ਕਲੀਨਿਕ ਖੋਲ੍ਹੀ ਜਾਂਦੇ, ਇਸ ਖਾਤਰ ਤੁਸੀਂ ਸਰਕਾਰੀ ਹਸਪਤਾਲ ਬਰਬਾਦ ਕਰੀ ਜਾਂਦੇ ਹੋ ਪੰਜਾਬ ਦੇ ਜਿਹੜੇ ਹੈਗੇ ਜਿੰਨੇ ਵੀ। ਉਹਦੇ ਵਿੱਚ ਤਾਂ ਮੰਨ ਕੇ ਚੱਲ ਚੂਹੇ ਭੱਜੇ ਫਿਰਦੇ ਬੈੱਡਾਂ ਥੱਲੇ, ਲਾਈਟ ਹੈ ਨਹੀਂ, ਇੱਕ ਬਿਨਾਂ ਲਾਈਟ ਤੋਂ ਰੱਖ ਲਾ ਮੰਨ ਕੇ ਚੱਲ ਬੱਚਾ ਹੁੰਦਾ ਦੇਖਿਆ ਮੈਂ, ਠੀਕ ਹੈ ਨਾ, ਬਿਨਾਂ ਲਾਈਟ ਤੋਂ। ਲੋਕ ਆਵਾਜ਼ ਚੈਨਲ ਆ, ਜਾ ਕੇ ਉੱਥੇ ਵੀਡੀਓ ਵੀ ਪਈ ਹੋਊਗੀ ਜੇ ਇਹਨਾਂ ਨੇ ਡਿਲੀਟ ਨਾ ਕੀਤੀ ਹੋਈ ਤਾਂ, ਸਟ੍ਰਾਈਕ ਸਟੂਕ ਮਾਰ ਕੇ, ਠੀਕ ਹੈ ਨਾ। ਉਹ ਲੋਕ ਆਵਾਜ਼ ਚੈਨਲ ਫੇਸਬੁੱਕ ਪੇਜ 'ਤੇ ਪਈ ਹੋਊਗੀ ਜਾਂ YouTube channel 'ਤੇ ਪਈ ਹੋਊਗੀ। ਉਹ ਪੱਤਰਕਾਰ ਨੇ ਉਹ ਕੀਤਾ ਸੀ, ਉਹ ਕਹਿੰਦਾ ਲਾਈਟ ਤੋਂ ਬਿਨਾਂ ਡਿਲੀਵਰੀ ਹੋਈ ਹੈ ਯਾਰ, ਠੀਕ ਹੈ। ਐਸ ਲੋਟ ਹੋਈ ਜਾਂਦੀ ਹੈ, ਲਾਈਟ ਹੈ ਨਹੀਂ ਅਤੇ ਬੱਚਾ ਜੰਮ ਰਹੀ ਹੈ ਮਾਂ। ਆਹ ਕੁਛ ਹੋ ਰਿਹਾ ਪੰਜਾਬ ਦੇ ਵਿੱਚ, ਸਰਕਾਰੀ ਹਸਪਤਾਲਾਂ ਦੀ ਆਹ ਹਾਲਤ ਹੈ, ਅਤੇ ਉਹਦੇ ਖਾਤਰ ਨਹੀਂ ਬੋਲਣਾ ਇਹ ਬੰਦਿਆਂ ਨੇ, ਠੀਕ ਹੈ ਨਾ। ਅਤੇ ਮੈਨੂੰ ਉਹਦੇ ਬਹੁਤ ਜ਼ਿਆਦਾ ਗੁੱਸਾ ਆਇਆ ਵੀ ਇੱਕ ਤੁਸੀਂ ਪਾਠੀ ਸਿੱਖ ਨੂੰ, ਠੀਕ ਹੈ ਨਾ, ਸਿੰਘ ਨੂੰ, ਪਾਠੀ ਸਿੰਘ ਨੂੰ ਤੁਸੀਂ ਇਹ ਇਸ ਕਰਕੇ ਮੋੜ ਰਹੇ ਹੋ ਕਿਉਂਕਿ ਉਹਦੇ ਕੋਲ ਕਿੱਲਾ ਜਾਂ ਸਵਾ ਕਿੱਲਾ ਜ਼ਮੀਨ ਹੋਊਗੀ, ਅਤੇ ਕਿੱਲੇ ਸਵਾ ਕਿੱਲੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਉਹ ਤਾਂ ਰੱਖ ਲਾ ਠੇਕੇ 'ਤੇ ਦੇਈ ਬੈਠਾ ਹੋਊਗਾ ਜਾਂ ਹਿੱਸੇ 'ਤੇ ਦੇਈ ਬੈਠਾ ਹੋਊਗਾ ਵੀ ਚਾਰ ਦਾਣੇ ਆ ਜਾਣਗੇ। ਅਤੇ ਉਹਦੇ ਕੋਲ ਤੂੰ ਕਿੰਨੀ ਕੁ ਆਮਦਨ ਮੰਨੀ ਪਿਆ ਸੀ ਜਿਹੜਾ ਉਹਦਾ ਇਲਾਜ ਨਹੀਂ ਕੀਤਾ। ਮੈਂ ਇਹ ਕਹਿਣਾ, ਜਿੰਨੇ ਵੀ ਤੁਸੀਂ ਡੋਨਰ ਬਣੇ ਬੈਠੇ ਹੋ ਇਹਦੇ ਅਨਮੋਲ ਕਵਾਤਰਾ ਦੇ ਰੱਖ ਲਾ ਅਤੇ ਮਨੁੱਖਤਾ ਦੀ ਸੇਵਾ ਵਾਲਿਆਂ ਦੇ, ਤੁਸੀਂ ਆਪ ਭੇਸ ਬਦਲ ਕੇ ਜਾਇਓ ਅਤੇ ਤੁਸੀਂ ਆਖੋ ਸਾਡੇ ਕੋਲੇ ਵੀ ਕਿੱਲਾ ਕੁ ਜ਼ਮੀਨ ਹੈ ਅਤੇ ਜੱਟ ਸਿੱਖ ਹੈ, ਦਾਅਵੇ ਨਾਲ ਕਹਿਣਾ ਜੇ ਤੁਹਾਡਾ ਇਲਾਜ ਕਰਾ ਦੇਣਾ। ਅਤੇ ਪਹਿਲਾਂ ਉਹ ਆਖਣਗੇ ਲਿਖ ਕੇ ਲੈ ਕੇ ਆ ਆਪਦੇ ਪਿੰਡ 'ਚੋਂ, ਸਰਪੰਚ ਦੀ ਮੋਹਰ ਲਵਾ, ਮੈਂਬਰਾਂ ਦੀ ਮੋਹਰ ਲਵਾ, ਅਤੇ ਫਿਰ ਕੁਛ ਪਿੰਡ ਦੇ ਲੋਕਾਂ ਦੇ ਸਾਈਨ ਕਰਵਾ ਕੇ ਲੈ ਕੇ ਆ ਅਤੇ ਆਪ ਦਾ ਸਾਰਾ ਕੁਛ ਦਿਖਾ। ਵੀਡੀਓ ਬਣਾਉਂਦੇ ਆ ਉਹ ਖਾਸ ਕਰਕੇ ਇਸੇ ਕਰਕੇ ਵੀ ਆਹ ਦੇਖੋ ਇੰਨਾ ਗਰੀਬ ਹੈ, ਇੰਨਾ ਗਰੀਬ ਹੈ। ਇਸ ਲੋਟ ਤਾਂ ਉਹਨਾਂ ਦੀਆਂ ਪੇਜ ਚੱਲੇ ਆ, ਇਸੇ ਲੋਟ YouTube channel ਚੱਲੇ ਆ, ਠੀਕ ਹੈ ਨਾ। ਉਹਨਾਂ ਨੇ ਤਾਂ ਕਮਾਈ ਦਾ ਸਾਧਨ ਬਣਾ ਰੱਖਿਆ, ਹੋਰ ਕੁਛ ਨਹੀਂ। ਅਤੇ ਤੁਸੀਂ ਵੱਡੇ ਮੰਨ ਕੇ ਚੱਲ ਇਹ ਮੰਨੀ ਪਿਓ ਬਾਹਲੇ ਤਕੜੇ ਆ। ਮੈਂ ਤਾਂ ਰੱਖ ਲਾ ਇੱਥੋਂ ਤੱਕ ਕਹਿ ਦਿੰਦਾ, ਜਿਹੜੇ ਹੈਗੇ ਆ ਰੱਖ ਲਾ ਖਾਲਸਾ ਏਡ, ਖਾਲਸਾ ਏਡ ਵਾਲੇ ਬੰਦੇ ਰੱਖ ਲਾ, ਕਹਿੰਦੇ ਸੀ ਅਸੀਂ ਪਤਾ ਨਹੀਂ 5 ਕਰੋੜ, ਪਤਾ ਨਹੀਂ 10 ਕਰੋੜ ਰੁਪਈਆ ਖਰਚਾ ਕਰਨਾ, ਜਿਹੜੇ ਇੱਥੇ ਜਦੋਂ ਪਿਛਲੇ ਗੇੜੇ ਉਹ ਆਇਆ ਸੀ। ਤੇ ਐਤਕੀ ਇਹ ਦਿਖਾ ਰਿਹਾ ਵੀ ਪੰਜਾਬੀਓ, ਸਿੱਖੋ, ਹੋਰ ਮਤਲਬ ਕਿ ਪੈਸੇ ਘੱਲੋ, ਤਨਖਾਹ ਦੇਣ ਨੂੰ ਪੈਸੇ ਨਹੀਂ। ਤੇ ਉਹ ਤਨਖਾਹ ਲੈਂਦੇ ਆ ਪੂਰੀ ਵਜਾ ਠਵਾ ਕੇ, ਲੱਖ ਲੱਖ, ਡੇਢ ਡੇਢ ਲੱਖ ਰੁਪਈਏ ਤੇ ਬੈਠੇ ਰਵੀ ਸਿੰਘ ਵਰਗੇ, ਰਵੀ ਸਿੰਘ ਖਾਲਸਾ ਵਰਗੇ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਲੈਂਦੇ ਆ ਆਪਦੀ ਤਨਖਾਹ। ਵੀ ਪੁੱਛਣ ਵਾਲਾ ਵੀ ਤੁਹਾਡੀ ਕਾਹਦੀ ਤਨਖਾਹ? ਤੁਸੀਂ ਪੇਜ ਚਲਾ ਲਓ, ਇਹਨਾਂ ਨੂੰ ਕਰ ਲਓ, ਚੱਲ ਤੁਸੀਂ ਸਿੱਧੇ ਤਾਂ ਨਾ ਲੋਕਾਂ ਤੋਂ ਖਾਓ। ਉਹ ਸਿੱਧੇ ਆਪਦੇ ਅਕਾਊਂਟ ਦੇ ਵਿੱਚ ਪਾਉਂਦੇ ਆ ਤੇ ਅਕਾਊਂਟ ਦਿਖਾਈ ਜਾਂਦੇ ਵੀ ਇੰਨੇ ਪੈਸੇ ਆ ਗਏ, ਤੇ ਆਪ ਤਨਖਾਹਾਂ ਲੈਂਦੇ ਆ ਉਹਦੇ ਵਿੱਚੋਂ। ਤੇ ਕਈ ਇਹੋ ਜਿਹੇ ਬੰਦੇ ਰੱਖੇ ਆ ਜਿਹੜੇ ਸਿੱਖਾਂ ਖਿਲਾਫ ਬੋਲਦੇ ਆ, ਜ਼ਹਿਰ ਘੋਲਦੇ ਆ, ਉਹਦੇ ਬੰਦਿਆਂ ਨੂੰ ਵੀ ਉਹਨੇ ਰੱਖ ਲਾ, ਰਵੀ ਸਿੰਘ ਨੇ ਰੱਖ ਛੱਡਿਆ। ਇਹਦੇ ਉੱਤੇ ਮੈਂ ਕੀ ਕਹਾਂ? ਅੱਜ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।